ਬਾਕੀ ਉਹ
ਆਹ ਦੇਖੋ, ਆਹ ਬੰਦਾ ਸ਼ਰੇਆਮ।
ਆਹ ਦੇਖੋ ਰਸਤੇ ਰੋਕਦਾ ਪਿਆ,
ਗੱਡੀ ਮੈਂ ਭਜਾਈ ਗਿਆ, ਉਹ ਨਹੀਂ ਚੜ ਸਕੇ, ਪਰ ਇਹਨੇ ਮੇਰਾ ਪਿੱਛਾ ਨਹੀਂ ਛੱਡਿਆ।
ਰੋਕਦਾ।
ਇਹ ਮੇਰਾ ਟਰੱਕ ਹੈ, ਮੇਰੇ ਜੀਜਾ ਜੀ ਚਲਾਉਂਦੇ ਆ।
ਹੂੰ ਜੀ।
ਔਰ ਇਹ ਸਟੇਸ਼ਨ ਤੋਂ ਭਰ ਕੇ ਆ ਰਹੇ ਆ, ਪਿੱਛੇ ਬੰਦੇ ਲੱਗੇ ਤਿੰਨ ਚਾਰ ਜਣੇ, ਉਹ ਰਸਤੇ 'ਚ ਆ ਕੇ ਇਹਨੂੰ ਘੇਰਿਆ, ਘੇਰ ਕੇ ਇੱਟ ਫੜੀ ਆ, ਇੱਟ ਫੜ ਕੇ ਮਾਰਨੀ ਸ਼ੁਰੂ ਕਰਤੀ, ਜੇਬ ਚੋਂ ਪੈਸੇ ਖੋਹ ਕੇ ਲੈ ਗਿਆ,
ਹਾਂ,
ਹੂੰ ਨਹੀਂ, ਕਿੱਥੋਂ ਮੈਨੂੰ ਪਿੱਛੇ ਕਿੱਥੋਂ ਕਰ ਰਹੇ ਸੀ ਬੰਦੇ?
ਜਿਹਦੀ ਵੀਡੀਓ ਵੀ ਬਣੀ ਹੈ। ਪਿੱਛਾ ਸਟੇਸ਼ਨ ਤੋਂ ਕਰ ਰਹੇ ਸੀ ਔਰ ਪੂਰੀ ਲੁੱਟ
ਸਟੇਸ਼ਨ ਤੋਂ ਪਿੱਛਾ ਕਰਦੇ ਆ ਰਹੇ।
ਖਾ- ਖਾਦ ਭਰ ਰਹੀ ਹੈ।
ਪੂਰੀ ਲੁੱਟ ਖੋਹ ਦੀ ਨੀਅਤ ਦੇ ਨਾਲ ਆ।
ਹੂੰ ਤੇ ਬੰਦੇ ਬੰਦੇ ਕਿੰਨੇ ਕੁ ਸੀਗੇ?
ਮੈਂ ਤੁਹਾਨੂੰ ਦਿਖਾਣਾ ਵੀਡੀਓ। ਆ ਦੇਖੋ ਬੰਦੇ ਭਾਜੀ ਇੱਕ, ਆ
ਬੰਦੇ ਦੋ ਤਿੰਨ ਸੀਗੇ ਜੀ, ਬਾਕੀ ਉਹ
ਆਹ ਦੇਖੋ ਰਸਤੇ ਰੋਕਦਾ ਪਿਆ,
ਦੇਖੋ, ਆ ਬੰਦਾ ਸ਼ਰੇਆਮ।
ਗੱਡੀ ਮੈਂ ਭਜਾਈ ਗਿਆ, ਉਹ ਨਹੀਂ ਚੜ ਸਕੇ, ਪਰ ਇਹਨੇ ਮੇਰਾ ਪਿੱਛਾ ਨਹੀਂ ਛੱਡਿਆ।
ਰੋਕਦਾ। ਆਹ ਦੇਖਿਓ
ਸੋ ਦੋਸਤੋ, ਦੱਸ ਜੀ ਦੇਖ ਸਕਦੇ ਹੋ ਟਰੱਕ
ਨਹੀਂ, ਉਹਦੇ ਬਾਈਕ ਤੇ ਸੀ, ਕਿੱਦਾਂ ਸੀ ਉਹ?
ਆ ਦੇਖੋ,
ਵਾਲੇ ਵੀਰ ਜਿਹੜੇ ਨੇ ਟਰੱਕ ਚਲਾਉਂਦੇ ਨੇ ਸੜਕਾਂ ਦੇ ਉੱਪਰ, ਕਿੰਨਾ ਔਖਾ ਹੋ ਗਿਆ ਜੀ ਉਹਨਾਂ ਦਾ।
ਆ ਦੇਖੋ ਭਾਜੀ, ਵੀਡੀਓ ਬਣਾ ਰਹੇ, ਉਤੋਂ ਹੱਥ ਲਾ ਹੱਥ ਰੱਖ ਰਿਹਾ, ਉਤੋਂ ਹੱਥ ਵੀ ਰੱਖ ਰਿਹਾ
ਉਹ ਬਾਈਕ ਕਿੱਥੇ ਦੀ? ਬਾਈਕ ਕਿੱਥੇ ਉਹ?
ਨਹੀਂ, ਇਹ ਬਾਈਕ ਬਾਈਕ ਤੇ ਸੀਗੇ, ਮੋਟਰਸਾਈਕਲ ਤੇ?
ਭਾਜੀ।
ਤੁਰ ਕੇ। ਆਹ ਦੇਖ ਉੱਪਰ
ਬਾਈਕ ਤੇ ਤੁਰ ਕੇ ਮੈਨੂੰ ਨਹੀਂ ਪਤਾ।
ਸੰਤੂ ਜੀ, ਉਹ ਕਹਿੰਦੇ
ਚੜ ਕੇ ਗੌਰਵ ਇੱਥੇ
ਕਾਲ ਆਈ ਸਾਨੂੰ ਕਿ ਆਹ ਹੈਪਨ ਹੋ ਗਿਆ।
ਹੂੰ
ਅਸੀਂ ਆਏ, ਇੱਥੇ ਲੱਭਦੇ ਰਹੇ ਨਾਲ ਕਾਫੀ ਉੱਥੇ ਬੈਠੇ।
ਚੱਲ ਜਾ।
ਫਿਰ ਦੱਸਿਆ ਕਿਸੇ ਨੇ ਕਿ ਇਹ ਅਮਲੀ ਇੱਥੇ ਅੱਗੇ ਵੀ ਇਦਾਂ ਦੇ ਕਾਰਨਾਮੇ ਕਰਦੇ। ਇਹ ਇੱਥੇ ਪੀਰਾਂ ਦੀ ਜਗ੍ਹਾ ਉੱਥੇ ਨਾਲ ਬੈਠੇ, ਉੱਥੇ ਪੀਣ ਡਏ ਸੀ ਬੈਠੇ ਤਿੰਨ ਚਾਰ ਜਣੇ। ਜਦੋਂ ਅਸੀਂ ਜਾ ਕੇ ਰੌਲਾ ਪਾਇਆ, ਇਹਨੂੰ ਫੜਦੇ ਆ ਤੇ ਉਹ ਨਾਲ ਦੇ ਸਾਡੇ ਕੋਲ ਭੱਜ ਗਿਆ।
ਅੱਛਾ ਅੱਛਾ,
ਉੱਥੋਂ ਅਸੀਂ ਇਹਨੂੰ ਫੜ ਕੇ ਲਿਆਏ।
ਨਹੀਂ, ਟੋਟਲ ਬੰਦੇ ਕਿੰਨੇ ਸੀਗੇ ਉਹ?
ਚਾਰ ਪੰਜ ਜਣੇ ਬੈਠੇ ਪੀਂਦੇ।
ਚਾਰ ਪੰਜ।
ਆਹ ਪੱਥਰਾਂ ਦੇ ਨਾਲ ਉਹਨੇ ਸ਼ੀਸ਼ੇ ਤੋੜੇ ਆ।
ਅੱਛਾ ਜੀ, ਮਤਲਬ ਇਹ ਇੱਟਾਂ ਨਾਲ ਰੱਖੇ ਨੇ।
ਆਹ ਦੇਖੋ, ਇਹ ਹਾਂ, ਉਹਦੇ ਹੱਥ ਦੇ ਵਿੱਚ ਸੀ, ਔਰ ਜੇ ਖੁਦਾ ਨਾ ਖਾਸਤਾ ਬੰਦੇ ਦੇ ਸਿਰ 'ਚ ਵੀ ਮਾਰ ਸਕਦਾ ਸੀ, ਪਰ ਬੰਦੇ ਦੇ ਮੂੰਹ ਤੇ ਵੱਜੀ ਆ।
ਹੂੰ
ਇਸ ਕਰਕੇ ਇਹੋ ਜਿਹੇ ਬੰਦਿਆਂ ਨੂੰ ਬਖਸ਼ਣਾ ਨਹੀਂ ਚਾਹੀਦਾ ਇਹਨਾਂ ਦੇ।
ਹੱਥ ਤੇ ਤੇ ਮੂੰਹ ਤੇ ਵੱਜੀ।
ਪਰ ਕਿਵੇਂ ਦੇਖਦੇ ਹੋ ਸੰਧੂ ਸਾਹਿਬ, ਰਾਤ ਜਿਹੜੇ ਟਰੱਕ ਵਾਲੇ ਵੀਰ ਆ, ਰਾਤ ਨੂੰ ਵੀ ਘੁੰਮਣ ਚਲਾਉਂਦੇ ਆ ਔਰ ਸਵੇਰੇ ਵੀ?
ਭਾਜੀ ਬਾਰਾਂ ਵਜੇ ਬਾਰਾਂ ਵਜੇ ਵਾਲੀ ਤਾਂ ਲੁੱਟ ਖੋਹ ਸਮਝ ਆਉਂਦੀ ਆ, ਪਰ ਆਹ ਜਿਹੜੀ ਸਾਢੇ ਸੱਤ ਅੱਠ ਵਜੇ ਲੁੱਟ ਖੋਹ ਕਰ ਰਹੇ ਆ, ਇਹ ਮੈਨੂੰ ਸਮਝ ਨਹੀਂ ਆਈ।
ਹੂੰ
ਇਹਨਾਂ ਮਤਲਬ ਕਿ ਕਿਸੇ ਦਾ ਕਿਸੇ ਦਾ ਹੱਥ ਪਿੱਛੇ ਹੈਗਾ ਵੀ ਤੁਸੀਂ ਲੁੱਟੋ,
ਸਰਕਾਰਾਂ ਦੇ ਹੱਥ ਨੇ ਪਿੱਛੇ ਹੋ
ਹੂੰ
ਜਾਂ ਫਿਰ ਇਹਨਾਂ ਦੇ ਹਿੱਸੇ ਮੋਟੇ ਜਾਂਦੇ ਆ। ਹੁਣ ਮੈਂ ਥਾਣੇ ਚੱਲਾਂ, ਥਾਣੇ ਜਾ ਕੇ ਵੇਖਦਾ।
ਨਹੀਂ, ਏਦਾਂ ਕੋਈ ਕੰਮ ਕਿੱਦਾਂ ਕਰੂਗਾ ਜੀ? ਕਾਰੋਬਾਰ ਹੀ ਨਹੀਂ ਕਰ ਪਾਊਗਾ ਵਿਚਾਰੇ, ਜਿੱਦਾਂ ਟਰੱਕ ਲੈ ਕੇ ਨਿਕਲੇ ਆ।
ਸਰ, ਮੈਂ ਤਾਂ ਖੁਦ ਹੈਰਾਨ ਆ ਵੀ ਜਿਸ ਹਿਸਾਬ ਨਾਲ ਇਸ ਟਾਈਮ ਤੇ ਲੁੱਟ ਖੋਹ ਹੁੰਦੀਆਂ, ਫਿਰ ਤਾਂ ਭਾਜੀ ਬੜਾ ਔਖਾ ਗਿਆ, ਬਹੁਤ ਔਖਾ।
ਹੂੰ ਨਹੀਂ, ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਦੇਖੋ ਜੀ, ਉਹਨਾਂ ਨੇ ਕਿਹਾ ਥਾਣੇ ਆਓ, ਆ ਕੇ ਆਪਣੇ ਤੁਸੀਂ ਕੰਪਲੇਂਟ ਦਿਓ, ਅਸੀਂ ਪਰਚਾ ਦੇਵਾਂਗੇ।
ਹੂੰ
ਹੁਣ ਦੇਖਦੇ ਆ ਵੀ ਇੱਥੇ ਪਰਚਾ ਦਿੰਦੇ, ਅੱਗੇ ਵੀ ਤਿੰਨ ਚਾਰ ਪਰਚੇ ਇੱਥੇ ਚੱਲਦੇ ਆ ਕਹਿੰਦੇ, ਹਾਂ, ਲੁੱਟਾਂ ਖੋਹਾਂ ਦੀ।
ਅੱਛਾ, ਪਹਿਲਾਂ ਵੀ ਪਰਚੇ ਚੱਲਦੇ ਆ। ਠੀਕ ਹੈ।
ਤੇ ਇਹੋ ਜਿਹੇ ਅਨਸਰਾਂ ਨੂੰ ਤਾਂ ਬਾਹਰ ਘੁੰਮਣਾ ਛੱਡਣਾ ਨਹੀਂ ਚਾਹੀਦਾ, ਇਹਨਾਂ ਨੂੰ ਤਾਂ ਦੇਣਾ ਚਾਹੀਦਾ ਅੰਦਰ ਪੱਕਾ ਜੇਲ੍ਹ 'ਚ।
ਹੂੰ
ਇਹਨਾਂ ਦੇ ਪਰਚੇ ਇਹੋ ਜਿਹੇ ਪਾਓ ਕਿ ਅੰਦਰ ਹੀ ਰਹਿਣਾ, ਤੇ ਬਾਹਰ ਤਾਂ ਫਿਰ ਇਦਾਂ ਦੇ ਲੋਕਾਂ ਨੂੰ ਤੰਗ ਹੀ
ਜੀ
ਅੱਗੋਂ ਕਹਿੰਦੇ ਸ਼ਰਾਬ ਵਾਸਤੇ ਪੈਸੇ ਚਾਹੀਦੇ ਸੀ ਤਾਂ ਕੀਤੀ ਹੈ।
ਕਰਨਗੇ।
ਜੀ।
ਕਹਿੰਦਾ ਸ਼ਰਾਬ ਨਾ ਆਪਾਂ ਕਿ ਕੋਈ ਨਸ਼ਾ ਕਰਦਾ, ਕਹਿੰਦਾ ਨਹੀਂ ਸ਼ਰਾਬ ਪੀਣਾ।
ਸੋ ਬਿਲਕੁਲ ਜੀ, ਦੇਖੋ ਟਰੱਕ ਵਾਲੇ ਵੀਰਾਂ ਦੇ ਨਾਲ ਦੇਖੋ ਸੜਕਾਂ ਦੇ ਉੱਪਰ ਜਿਹੜੇ ਆ ਕੰਮ ਹੋਣ ਲੱਗ ਪਏ ਆ।
ਤੁਸੀਂ ਇੱਦਾਂ ਹੀ ਥਾਣੇ ਭਾਜੀ ਜਾਣਾ।
ਪੱਥਰ ਮਾਰਿਆ ਜੀ, ਹਾਂਜੀ, ਆਹ ਸ਼ੀਸ਼ੇ ਤੇ ਮਾਰਿਆ ਜੀ।
ਹੱਥ ਵੀ ਦਿਖਾਓ ਨਾ, ਹੱਥ ਕਿਹੜਾ ਮਾਰਿਆ।
ਭਾਈ ਸਵਾਲ ਇੱਕੋ ਵੱਡਾ ਬਹੁਤ, ਤੁਸੀਂ ਕਹਿੰਦੇ ਵੀ ਉਹ ਜਗ੍ਹਾ ਤੇ ਬੈਠੇ, ਪਤਾ ਕਿੱਦਾਂ ਚੱਲਿਆ ਉਹ ਜਗ੍ਹਾ ਤੇ ਚੋਰੀ ਕਰਕੇ ਚਲੇ ਗਏ ਉਹ?
ਉਹ ਜੀ ਇੱਥੇ ਜਦੋਂ ਇੱਥੇ ਗੱਡੀ ਰੋਕੀ, ਮੈਂ ਪੁੱਛਿਆ ਵੀ ਇਹ ਵੀ ਬੰਦਾ ਕੌਣ ਹੈ
ਮੇਰੇ ਮੁੰਡਿਆਂ ਨੇ ਇੱਥੋਂ ਦੱਸਿਆ ਭਾਜੀ।
ਅਸੀਂ ਲੱਭਿਆ ਕਿੰਨੀਆਂ ਗਲੀਆਂ 'ਚ ਉਹਨਾਂ ਨੂੰ।
ਇੱਥੋਂ, ਕਿਸੇ ਮੁੰਡੇ ਨੇ ਦੱਸਿਆ ਵੀ ਉੱਥੇ ਬੰਦਾ ਉਹ ਬੈਂ- ਜਦੋਂ ਮੈਂ ਵੀਡੀਓ ਦੀ ਬਣਾ ਲਈ, ਕਰੈਕਟਰ ਨੇ ਬਣਾ ਲਈ ਨਾ ਵੀਡੀਓ, ਦਿਖਾਈ ਇੱਥੇ ਬੰਦਿਆਂ ਨੂੰ ਲੋਕਲ ਨੂੰ।
ਜਦੋਂ ਉਹ ਚੱਕਣ ਗਏ ਨਾ ਬੱਚੇ।
ਤੇ ਕਿਤੇ ਕਿਤੇ ਇਹ ਤਾਂ ਨਹੀਂ ਪਹਿਲਾਂ ਟੱਚ ਟੁੱਚ ਹੋਇਆ ਕੋਈ ਜਗ੍ਹਾ ਨਾਲ ਆਪਣੇ?
ਨਾ ਜੀ ਨਾ, ਕੋਈ ਟੱਚ ਨਹੀਂ ਹੈਗਾ, ਕੋਈ ਅਹ, ਕੋਈ ਮੋਟਰਸਾਈਕਲ, ਕੋਈ ਸਕੂਟਰ ਨਹੀਂ। ਜੇ ਟੱਚ ਹੋਇਆ ਹੁੰਦਾ ਤਾਂ ਇਹ ਮੇਰੀ ਜਾਨ ਛੱਡਦਾ ਜੀ।
ਅਗਰ ਉਹ ਕਿਸੇ ਦੀ ਗੱਡੀ ਕਾਰ 'ਚ ਮੈਂ ਮਾਰਦਾ।
ਜਦੋਂ ਇਹ ਚੱਕਾ ਬੱਚਿਆਂ ਨੂੰ ਇਹਨਾਂ ਨੇ ਸਾਨੂੰ ਬੁਲਾਇਆ ਨਾ, ਬੱਚੇ ਗਏ ਆ ਤੇ ਬੱਚਿਆਂ ਨੇ ਦੇਖਿਆ ਕਿ ਚਾਰ ਜਣੇ ਘੇਰਾ ਪਾ ਕੇ ਬੈਠੇ ਹੋਏ ਸੀ, ਜਿਹੜੇ ਇਹ ਮੁੰਡੇ ਇਕੱਠੇ ਪੀ ਰਹੇ,
ਹੂੰ
ਪੈਗ ਲਾਉਂਦੇ ਸੀ ਉੱਥੇ
ਪੈਗ ਲਾ ਰਹੇ ਸੀ ਫਾਟਕ ਦੇ ਬਾਈ ਨੂੰ।
ਜੀ।
ਜਦੋਂ ਇਹਨਾਂ ਕੋਲੋਂ ਪੈਸੇ ਖੋ ਕੇ ਭੱਜਿਆ, ਉਸ ਤੋਂ ਬਾਅਦ ਇਹਨਾਂ ਨੇ ਪੈਗ ਲਾਏ ਆ।
ਤੇ ਕਿੰਨੇ ਪੈਸੇ ਪੈਸੇ ਕਿੰਨੇ ਖੋਏ ਤੁਹਾਡੇ ਕੋਲੋਂ?
ਨਹੀਂ ਚੱਲਦੀ
ਚਲਦੀ ਨਹੀਂ ਰੋਕ ਲਈ ਜਦੋਂ ਇਹਨਾਂ
ਸੱਤ ਹਜ਼ਾਰ ਰੁਪਏ ਜੀ।
ਸੱਤ ਹਜ਼ਾਰ ਰੁਪਈਆ।
ਨੇ।
ਨਹੀਂ ਚੱਲ ਚੱਲਦੀ ਗੱਡੀ ਦੇ ਉੱਪਰ ਚੜ ਗਿਆ।
ਤੇ ਮਤਲਬ ਉਹਦੇ ਬਾਅਦ
ਉੱਪਰ ਚੜ ਗਿਆ ਜੀ, ਪਹਿਲਾਂ ਇੱਧਰ ਚੜਿਆ, ਮੈਂ ਮੂਹਰੇ ਚੜ ਗਿਆ।
ਆਹ ਤੁਹਾਡੇ ਕੋਲ ਵੀਡੀਓ ਦਿਖਾਈ ਦੇ ਤੁਹਾਨੂੰ।
ਪਹਿਲਾਂ ਬੱਟਾ ਮਾਰਿਆ ਉਹਨੇ, ਇਹਨੀ
ਵੀਡੀਓ ਬਣਾ, ਮੈਂ ਮੁੰਡੇ ਨੇ ਕਿਹਾ ਵੀਡੀਓ ਬਣਾ।
ਬਾਕੀ ਸਮਾਨ ਬਾਕੀ ਸਮਾਨ ਪੂਰਾ ਤੁਹਾਡਾ, ਮੋਬਾਈਲ ਵਗੈਰਾ?
ਗੱਡੀ ਰੋਕੀ ਫੇਰ।
ਬਾਕੀ ਹਾਂ, ਮੋਬਾਈਲ ਮੂਲ ਵੱਜ ਗਿਆ ਜੀ।
ਜੀ, ਮਤਲਬ ਬਾਕੀ ਸਮਾਨ
ਹਾਂ,
ਮੋਬਾਈਲ ਸਾਈਡ ਤੇ ਪਿਆ ਸੀ
ਬਚ ਗਿਆ।
ਉਹ ਚਾਰਜਰ ਆਇਆ ਸੀ, ਚਲੋ ਬਚਾਅ ਹੋ ਗਿਆ ਗੱਡੀ।
ਕਰਕੇ
ਤੁਹਾਡੇ ਸੱਟ ਲੱਗੀ ਕਿ ਨਾਲ ਕੰਡਕਟਰ ਦੇ ਵੀ ਲੱਗੀ ਹੈ?
ਨਹੀਂ, ਮੇਰੇ ਹੀ ਲੱਗੀ ਹੈ ਜੀ।
ਅੱਛਾ, ਤੁਹਾਡੇ ਲੱਗੀ ਹੈ।
ਉਹ ਇੱਧਰ ਸ਼ੀਸ਼ਾ ਵਾਲਾ ਤੋੜਿਆ ਨਾ।
ਹਾਂਜੀ, ਕਨੈਕਟਰ ਦਾ ਬਚਾਅ ਹੋ ਗਿਆ ਜੀ।
ਕੰਡਕਟਰ ਥੋੜਾ ਪਾਈ ਜੇ ਉਹਦੇ ਲੱਤ ਤੇ ਸ਼ੀਸ਼ੇ ਤੇ ਉਹਨੇ ਪਹਿਲਾਂ ਮਾਰਿਆ ਬੱਟਾ, ਫੇਰ ਨਹੀਂ ਗੱਡੀ ਰੋਕੀ, ਫੇਰ ਉੱਤੇ ਚੜਿਆ।
ਆਹ ਦੇਖੋ, ਸ਼ੀਸ਼ਾ ਵੀ ਕਰੈਕ ਹੋ ਗਿਆ ਜੀ।
ਉਹ ਸ਼ੀਸ਼ਾ ਵੀ ਜਿਹੜਾ ਕਰੈਕ ਹੋ ਗਿਆ, ਦੇਖ ਸਕਦੇ ਹੋ, ਜਿਹੜਾ P B zero ਛੇ B H ਇੱਕੀ ਇੱਕੀ ਜਿਹੜਾ ਨੰਬਰ ਹੈ ਅ, ਟਰੱਕ ਦਾ, ਔਰ ਦੱਸਿਆ ਜਾ ਰਿਹਾ ਕਿ ਕੋਈ
ਹਾਂਜੀ, ਮੇਰੇ ਘਰਦਿਆਂ ਨੇ ਫੋਨ ਕੀਤਾ ਜੀ, ਆਏ ਫਟਾਫਟ ਇਹਨੇ ਲੱਭ ਲਿਆ।
ਜਾ ਕੇ ਇਹਨੂੰ ਫੜਿਆ ਇਹਦੇ ਨਾਲ ਦੇ ਪਰ ਇਹ ਬੰਦਾ ਕਰਕੇ ਅਸੀਂ ਇਹਨੂੰ ਹੀ ਫੜਿਆ ਕੀ ਦੇ ਦੇ jalandhar।
ਇਹ- ਇਹਨਾਂ ਦੇ ਦੱਸਣ ਮੁਤਾਬਕ ਸਟੇਸ਼ਨ ਦੇ ਲਾਗਿਓ ਕੋਈ ਬੰਦੇ ਇਹਨਾਂ ਦੇ ਮਗਰ ਲੱਗੇ ਆ ਤੇ ਕਾਫੀ।